ਸਮਾਣਾ ਪਟਿਆਲਾ ਸੜਕ ਤੇ ਪਿੰਡ ਭਾਂਡਰਾ ਔਰ ਕਕਰਾਲੇ ਦੇ ਵਿਚਕਾਰ ਇੱਕ ਹਾਦਸਾ ਹੋਇਆ ਹੈ, ਜਿਸ ਦੇ ਵਿੱਚ ਐਂਬੂਲੈਂਸ 108 ਤੇ ਪੀਆਰਟੀਸੀ ਦੀ ਬੱਸ, ਜਿਸ ਦੇ ਵਿੱਚ ਕਈ ਲੋਕ ਜ਼ਖਮੀ ਹੋਏ, ਜਿਨ੍ਹਾਂ ਨੂੰ ਪਟਿਆਲਾ ਕੇ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਗਿਆ ਹੈ। ਹਾਦਸੇ ਦਾ ਕਾਰਨ ਬੱਸ ਵੱਲੋਂ ਓਵਰਟੇਕ ਦੱਸਿਆ ਗਿਆ ਹੈ, ਲੇਕਿਨ ਉਹ ਸਾਰਾ ਪੁਲਿਸ ਨੇ ਜਾਂਚ ਕਰਨਾ ਹੈ ਕਿਹਦੀ ਗਲਤੀ ਸੀ, ਕਿਹਦੀ ਨਹੀਂ। ਲੇਕਿਨ ਐਂਬੂਲੈਂਸ ਦੇ ਨਾਲ ਪੀਆਰਟੀਸੀ ਬੱਸ ਦਾ ਹਾਦਸਾ ਹੋਣਾ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਐਂਬੂਲੈਂਸ ਦੇ ਵਿੱਚ ਕੋਈ ਗੰਭੀਰ ਮਰੀਜ਼ ਵੀ ਹੋ ਸਕਦਾ ਹੈ ਔਰ ਪੀਆਰਟੀਸੀ ਦੀ ਬੱਸ ਦੀ ਰਫ਼ਤਾਰ ਵੀ ਕੰਟਰੋਲ ਦੇ ਵਿੱਚ ਹੋਣੀ ਚਾਹੀਦੀ ਹੈ, ਕਿਉਂਕਿ ਸਮਾਣਾ ਪਟਿਆਲਾ ਸੜਕ ਤੇ ਇਸ ਤੇ ਟ੍ਰੈਫਿਕ ਇੰਨਾ ਜ਼ਿਆਦਾ ਹੋ ਗਿਆ ਕਿ ਹਾਦਸੇ ਲਗਾਤਾਰ ਵੱਧ ਰਹੇ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਸਿੰਘ ਆ, ਕਲਸਟਰ ਲੀਡਰ ਪਟਿਆਲਾ ਤੋਂ ਜੀ। ਤੇ ਅੱਜ ਮੈਨੂੰ ਕਾਲ ਆਈ ਜੀ ਵੀ ਸਾਡੀ ਇੱਕ ਗੱਡੀ ਵਾਟਰ ਬਾਕਸ ਦੇਦਨਾ ਦੇਦਨਾ ਖੜਦੀ ਜੀ, ਐਸਐਮਐਲ ਗੱਡੀ, ਇਹਦਾ ਐਕਸੀਡੈਂਟ ਹੋ ਗਿਆ ਜੀ। ਤੇ ਮੇਰੀ ਗੱਲ ਹੋਈ ਜੀ ਜਿਹੜਾ ਵਿੱਚ ਪੇਸ਼ੈਂਟ ਦਾ ਅਟੈਂਡੈਂਟ ਸੀ ਉਹਨਾਂ ਨਾਲ। ਇਹ ਆਪਣੀ ਕਾਲ ਜਿਹੜੀ ਆਪਣੀ ਐਂਬੂਲੈਂਸ ਸੀ, ਇਹ ਆਪਣੀ ਸਮਾਣੇ ਹਸਪੀਟਲ ਤੋਂ ਇੱਕ ਰੋਡ ਸਾਈਡ ਐਕਸੀਡੈਂਟ ਲੈ ਕੇ ਰਜਿੰਦਰਾ ਆ ਰਹੀ ਸੀ। ਤੇ ਮੈਨੂੰ ਜਿਹੜੀ ਇੱਕ ਉਹਨਾਂ ਨੇ ਦੱਸਿਆ, ਜਿਹੜੇ ਪੇਸ਼ੈਂਟ ਦੇ ਅਟੈਂਡੈਂਟ ਸੀ ਉਹਨਾਂ ਨੇ ਦੱਸਿਆ ਵੀ ਤੁਹਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ ਜੀ। ਤੇ ਮੈਂ ਉਹਨਾਂ ਨੂੰ ਸਭ ਤੋਂ ਪਹਿਲਾਂ ਇਹੋ ਪੁੱਛਿਆ ਵੀ ਸਵਾਲ ਜਵਾਬ ਕੀਤਾ ਵੀ ਆਪਣੇ ਕਿੱਦਾਂ, ਤੁਸੀਂ ਠੀਕ ਹੋ, ਆਪਣਾ ਸਟਾਫ ਠੀਕ ਆ? ਕਹਿੰਦੇ ਠੀਕ ਆ ਜੀ। ਤੇ ਉਹਨਾਂ ਨੂੰ ਮੈਂ ਪੁੱਛਿਆ ਵੀ ਕੀ ਦਿੱਕਤ ਕੀ, ਕਿੱਦਾਂ ਐਕਸੀਡੈਂਟ ਹੋਇਆ, ਕੀ ਪ੍ਰੋਬਲਮ ਆਈ? ਉਹ ਕਹਿੰਦੇ ਇੱਕ ਰੋਡਵੇਜ਼ ਦੀ ਬੱਸ ਆ ਰਹੀ ਸੀ ਪਿੱਛੋਂ ਪੀਆਰਟੀਸੀ ਦੀ, ਬਹੁਤ ਤੇਜ਼ ਆ ਰਹੀ ਸੀ, ਉਹਨੇ ਸਾਨੂੰ ਸਾਈਡ ਮਾਰੀ। ਤੇ ਮੈਂ ਹੁਣ ਇੱਥੇ ਰਜਿੰਦਰਾ ਹਸਪੀਟਲ ਖੜਾ ਵਾਂ। ਆ ਮੇਰੇ ਈਐਮਟੀ ਆ ਜੀ ਪ੍ਰੇਮਪਾਲ, ਉਹ ਕਾਫੀ ਇੰਜਰਡ ਹੋਏ ਨੇ। ਸਿਟੀ ਸਕੈਨ ਦੱਸਿਆ ਜੀ, ਉਹਨਾਂ ਦੇ ਸਿਰ ਦੀ ਸੱਟ ਆ, ਹੈਡ ਇੰਜਰੀ ਆ। ਫਿਰ ਸਾਡੀ ਪਸਿਆਣੇ ਵਾਲੀ ਗੱਡੀ ਉੱਥੇ ਪਹੁੰਚੀ ਜੀ। ਆ ਈਐਮਟੀ ਮੇਰਾ ਜਸਵਿੰਦਰ ਸਿੰਘ, ਇਹਨਾਂ ਨੇ ਉਹ ਕੇਸ ਉੱਥੇ ਪਿਕ ਕੀਤਾ ਤੇ ਨਾਲ ਹੋਰ ਵੀ ਕੇਸ ਇੱਥੇ ਲਿਆ ਕੇ ਇਹਨਾਂ ਨੂੰ ਡ੍ਰੌਪ ਕੀਤਾ ਜੀ।
ਐਂਬੂਲੈਂਸ ਕਿ ਜਿਹੜੀ ਤੁਸੀਂ ਐਂਬੂਲੈਂਸ ਦੀ ਕਰ ਰਹੇ ਹੋ, ਮਰੀਜ਼ ਕਿੱਥੋਂ ਦੀ ਲੈ ਕੇ ਆ ਰਹੇ ਸੀ?
ਇਹ ਮਰੀਜ਼ ਸਮਾਣੇ ਤੋਂ ਰੈਫਰ ਹੋਇਆ ਜੀ ਰਜਿੰਦਰਾ ਲਈ ਜੀ। ਕਰਨੈਲ ਸਿੰਘ ਉਹਦਾ ਨਾਂ ਸੀ ਮਰੀਜ਼ ਦਾ ਜੀ।
ਤੇ ਪੀਆਰਟੀਸੀ ਦੀ ਜਿਹੜੀ ਬੱਸ ਜਾ ਰਹੀ ਸੀ, ਇਹ ਕਿੱਧਰੋਂ ਦੀ ਜਾ ਰਹੀ ਸੀ?
ਇਹ ਉਧਰੋਂ ਆ ਰਹੀ ਸੀ ਜੀ, ਆਪਣੇ ਸਮਾਣੇ ਸਾਈਡ ਤੋਂ ਆ ਰਹੀ ਸੀ। ਇਹ ਵੀ ਪਟਿਆਲੇ ਨੂੰ ਆ ਰਹੀ ਸੀ ਤੇ ਇਹਨੇ ਪਿੱਛੋਂ ਦੀ ਬੱਸ ਮਾਰੀ ਜੀ। ਉਹਦੀਆਂ ਫੋਟੋਆਂ ਸਾਡੇ ਕੋਲ ਹੈ ਵਾ। ਤੇ ਬੱਸ ਦਾ, ਸਾਡੀ ਐਂਬੂਲੈਂਸ ਦਾ ਨੁਕਸਾਨ ਤਾਂ ਜੋ ਹੋਇਆ ਹੋਇਆ, ਸਾਡਾ ਈਐਮਟੀ ਬਹੁਤ ਇੰਜਰਡ ਹੋਇਆ ਜੀ। ਤੇ ਜਦ ਕਿ ਬੱਸ ਵਾਲਾ ਉੱਥੇ ਕੋਈ ਨਹੀਂ ਹੈਗਾ, ਉਹ ਸਾਰੇ ਚਲੇ ਗਏ ਜੀ। ਇਹਦਾ ਸਰ ਮੈਨੂੰ ਕੋਈ ਪੱਕਾ ਨਹੀਂ ਪਤਾ ਬੱਸ ਤੇ ਕਿੰਨੇ ਲੋਕ ਸੀ। ਜਦੋਂ ਸੀਨ ਦੀ ਗੱਲ ਕੀਤੀ ਆਪਾਂ, ਸਾਡੇ ਉਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ ਜਾਨੀ ਮਾਲ, ਜੋ ਨੁਕਸਾਨ ਹੋਇਆ ਸਾਡੇ ਐਂਬੂਲੈਂਸ ਦਾ। ਤੇ
ਜ਼ਖਮੀ ਦੀ ਗੱਲ ਕਰੀਏ, ਕਿੰਨੇ ਲੋਕ ਜ਼ਖਮੀ ਹੋਏ ਇਸ ਹਾਦਸੇ ਵਿੱਚ?
ਕਿੰਨੇ ਕੋਈ 8 ਟੋਟਲ 8 ਜੋ ਸਾਡੇ ਈਐਮਟੀ ਪਾਇਲਟ ਦੱਸਦੇ ਪਏ, ਉੱਥੇ 8 ਪਰਸਨ ਜ਼ਖਮੀ ਹੋਏ ਜੀ।
ਤੇ ਜਿਹੜੇ ਮਰੀਜ਼ ਲਿਆ ਰਹੇ ਸੀ, ਉਹ ਸੁਰੱਖਿਅਤ ਹੈ?
ਜਿਹੜਾ ਮਰੀਜ਼ ਹੈ ਉਹ ਕਿਵੇਂ, ਜਸਵਿੰਦਰ ਸਿੰਘ?
ਹਾਂਜੀ, ਉਹ ਤਾਂ ਕਾਫੀ ਹਾਲਤ ਫਿਰ ਵੀ ਹਲੇ ਬਚਤ ਹੋਈ।
ਯਾਨੀ ਪੀਆਰਟੀਸੀ ਦੀ ਗਲਤੀ ਨਾਲ ਹੋਇਆ?
ਇਹ ਪੀਆਰਟੀਸੀ ਦੀ ਬਿਲਕੁਲ ਗਲਤੀ ਨਾਲ ਜੀ, ਉਹਨਾਂ ਨੇ ਪਿੱਛੋਂ ਲਿਆ ਕੇ ਮਾਰੀ ਆ ਜੀ। ਪਿੱਛੋਂ ਲਿਆ ਕੇ ਸਾਡੀ ਐਂਬੂਲੈਂਸ ਵਿੱਚ ਟੱਕਰ ਮਾਰੀ। ਸਾਡਾ ਈਐਮਟੀ ਪਿੱਛੇ ਬੈਠ ਕੇ ਗੱਡੀ 'ਚ ਉਹਨਾਂ ਦੀ ਕੇਅਰ ਕਰ ਰਿਹਾ ਸੀ। ਰੋਡ ਸਾਈਡ ਐਕਸੀਡੈਂਟ ਕੇਸ ਸੀ ਉਹ ਵੀ। ਤੇ ਜਦ ਕਿ ਮੇਰੀ ਇਹਦੇ ਨਾਲ ਗੱਲ ਹੋਈ ਈਐਮਟੀ ਨਾਲ, ਇਹਨੂੰ ਕੋਈ ਮਤਲਬ ਸੈਮੀ ਕੌਨਸ਼ੀਅਸ ਕੰਡੀਸ਼ਨ ਹੈ ਜੀ, ਇਹਨੂੰ ਕੋਈ ਪਤਾ ਹੀ ਨਹੀਂ।
ਤੁਹਾਡੇ ਵੱਲੋਂ ਕੋਈ ਪੁਲਿਸ ਕਾਰਵਾਈ ਕੀ ਜਾਊਗੀ?
ਅਸੀਂ ਹੁਣ ਜਾ ਰਹੇ ਹਾਂ ਜੀ, ਸੇਮ ਤੇ ਜਾ ਰਹੇ ਹਾਂ ਜੀ। ਆਪਾਂ ਪੁਲਿਸ ਕਾਰਵਾਈ ਕਰਾਂਗੇ ਜੀ ਤੇ ਸਾਨੂੰ ਇਨਸਾਫ ਚਾਹੀਦਾ ਜੀ ਆਪਾਂ।
ਇਹ ਅਸੀਂ ਸਮਾਣੇ ਤੋਂ ਰੈਫਰ ਕੇਸ ਲੈ ਕੇ ਆ ਰਹੇ ਤੇ ਜੀ। ਬੱਸ ਵੀ ਸਮਾਣੇ ਵੱਲੋਂ ਆ ਰਹੀ ਸੀ ਤੇ ਇੱਥੇ ਉਹਨੇ ਓਵਰਟੇਕ ਕਰ ਰਿਹਾ ਸੀ, ਪਤਾ ਨਹੀਂ ਅੱਗੋਂ ਆ ਗਏ ਕੋਈ ਸਾਧਨ, ਉਹਨੇ ਕੱਟ ਮਾਰਿਆ ਤਾਂ ਗੱਡੀ ਵਿੱਚ ਲੱਗਿਆ ਜੀ।
ਜਿਹੜਾ ਐਕਸੀਡੈਂਟ ਕੇਸ ਲਿਆ ਰਹੇ ਸੀ?
ਹਾਂਜੀ, ਐਕਸੀਡੈਂਟ ਤੇ ਸਾਰਾ ਜੀ।
ਤੇ ਬੱਸ ਵਾਲੇ ਨੇ ਪਿੱਛੋਂ ਦੀ ਮਾਰੀ?
ਹਾਂਜੀ, ਪਿੱਛੋਂ।
ਕਿਹੜੀ ਬੱਸ ਸੀ ਇਹ?
ਪੀਆਰਟੀਸੀ।
ਇਹ ਕਿੱਧਰੋਂ ਦੀ ਆ ਰਹੀ ਸੀ?
ਸਮਾਣੇ ਤੋਂ ਆ ਰਹੀ ਸੀ ਜੀ।
ਤੇਜ਼ ਰਫ਼ਤਾਰ ਸੀ ਕੀ?
ਹਾਂਜੀ, ਤੇਜ਼ ਰਫਤਾਰ।
ਕੀ ਓਵਰਟੇਕ ਕਰਨ ਦੇ ਕਾਰਨ ਆਇਆ?
ਹਾਂਜੀ, ਓਵਰਟੇਕ ਕਰਨ ਲਈ।
ਕਿਤਨੇ ਲੋਕ ਸੀ ਇਹਦੇ ਤੁਹਾਡੇ ਐਂਬੂਲੈਂਸ ਵਿੱਚ?
ਤਿੰਨ ਲੋਕ ਸੀ ਜੀ ਪਿੱਛੇ।
ਹੁਣ ਕੌਣ ਕੌਣ ਜ਼ਖਮੀ ਹੈ ਤੁਹਾਡੇ ਇੱਥੇ?
ਤਿੰਨੋਂ ਜ਼ਖਮੀ ਨੇ ਜੀ।
ਤਿੰਨੋਂ ਜ਼ਖਮੀ ਹੈ।
ਹਾਂਜੀ।
ਤੁਸੀਂ ਠੀਕ ਹੋ? ਤੁਸੀਂ ਡਰਾਈਵਰ ਹੋ ਜੀ?
ਹਾਂਜੀ, ਮੈਂ ਹਾਂ ਡਰਾਈਵਰ ਹਾਂ ਜੀ।
ਤੇ ਬੱਸ ਵਿੱਚ ਕਿੰਨੇ ਲੋਕ ਸਵਾਰ ਸੀ?
ਬੱਸ ਵਿੱਚ ਬੱਸ ਭਰੀ ਹੋਈ ਸੀ ਜੀ।
ਬੱਸ ਵੀ ਭਾਰੀ ਹੈ ਜੀ ਸਵਾਰੀਆਂ?
ਹਾਂ। ਹਾਂਜੀ, ਸਵਾਰੀਆਂ ਹੈਗੀ।
ਕਿੰਨੇ ਲੋਕ ਟੋਟਲ ਇਸ ਹਾਦਸੇ ਵਿੱਚ ਜ਼ਖਮੀ ਹੋਏ ਹੈ?
ਉਹ ਪੰਜ ਚਾਰ ਜਣੇ ਬੱਸ 'ਚ ਵੀ ਜ਼ਖਮੀ ਨੇ ਜੀ।
ਯਾਨੀ 7-8 ਬੰਦੇ ਹਾਜ਼ਰ ਹੋਏ ਹੈ।
ਹਾਂ। ਹਾਂਜੀ।
ਪੁਲਿਸ ਕਾਰਵਾਈ ਕੀਤੀ ਹੈ ਤੁਸੀਂ?
ਹਾਂਜੀ, ਕੀਤੀ ਹੈ ਜੀ।
ਯਾਨੀ ਪੀਆਰਟੀਸੀ ਦੀ ਗਲਤੀ ਨਾਲ ਇਹ ਹਾਦਸਾ ਹੋਇਆ।
ਹਾਂਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.